ਉਹ ਪਿੱਛੋਂ ਉਹ ਗੱਡੀ ਵੱਜੀ। ਏਕਮਾ ਬਠਿੰਡਾ ਦੇ ਮਲੋਟ ਰੋਡ ਤੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ। ਇੱਕ ਪਾਇਲਟ ਗੱਡੀ ਹੈ, ਸਕਾਰਪੀਓ। ਤਾਂ ਹੁਣੇ ਹੁਣੇ ਐਕਸੀਡੈਂਟ ਹੋਇਆ, ਤਿੰਨ ਗੱਡੀਆਂ, ਦੋ ਨੋਵਾ। ਤਾਂ ਬੁਰੀ ਤਰ੍ਹਾਂ ਗੱਡੀਆਂ ਜਿਹੜੀਆਂ ਆਪਸ 'ਚ ਟਕਰਾਈਆਂ। ਇੱਕ ਪਾਇਲਟ ਗੱਡੀ ਹੈ। ਤਾਂ ਬੜਾ ਭਿਆਨਕ ਐਕਸੀਡੈਂਟ ਹੋਇਆ।
ਇਸ ਵੇਲੇ ਦੀ ਵੱਡੀ ਖਬਰ ਜਲਾਲਾਬਾਦ ਤੋਂ, ਵਿਧਾਇਕ ਗੋਲਡੀ ਕੰਬੋਜ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਦੀ ਕਾਰ ਬਠਿੰਡਾ ਥਰਮਲ ਨੇੜੇ ਹਾਦਸਾਗ੍ਰਸਤ ਹੋ ਗਈ। ਤੇਜ਼ ਰਫ਼ਤਾਰ ਇਨੋਵਾ ਕਾਰ ਸੰਤੁਲਨ ਤੋਂ ਬਾਹਰ ਹੋ ਗਈ ਤੇ ਵਿਧਾਇਕ ਦੀ ਕਾਰ ਨਾਲ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਇਹ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਇਹ ਹਾਦਸੇ ਦੀਆਂ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਇਸ ਪੂਰੀ ਘਟਨਾ ਤੇ ਇਸ ਪੂਰੇ ਹਾਦਸੇ ਤੋਂ ਬਾਅਦ ਗੋਲਡੀ ਕੰਬੋਜ ਦਾ ਬਿਆਨ ਵੀ ਹੈ ਕਿ ਕੁਝ ਵਿਧਾਇਕ ਦੇ ਵੱਲੋਂ ਕਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਆਓ ਸੁਣਦੇ ਹਾਂ।
ਬਾਈ, ਬਹੁਤ ਸਪੀਡ ਤੇ ਗੱਡੀ ਸੀ ਪਿੱਛੇ।
ਅੱਛਾ ਜੀ।
ਤਾਂ ਯੂਟਰਨ ਲੈਣਾ ਸੀ, 10 12 ਦੀ ਸਪੀਡ ਹੋ ਗਈ ਮੈਕਸਿਮਮ।
ਹੂੰ ਹੂੰ
ਪਿੱਛੋਂ I think 150 the speed ਹੋ ਗਈ, ਤਿੰਨ ਗੱਡੀਆਂ ਵੱਜ ਕੇ ਉਹਨੂੰ ਖੰਭੇ 'ਚ ਵੱਜੀ ਹੈ।
ਅੱਛਾ ਜੀ।
ਉਹ ਇੰਨੀ ਸਪੀਡ ਤੇ ਪਤਾ ਨਹੀਂ ਧਿਆਨ ਨਹੀਂ ਦਿੱਤਾ।
ਯੂ ਟਰਨ ਲੈਣ ਲੱਗੇ ਸੀ ਤੇ ਪਿੱਛੋਂ ਗੱਡੀ ਕਮ ਸੇ ਕਮ 120 25 ਦੀ ਸਪੀਡ ਤੇ ਜੋ ਨੋਵਾ ਆ ਕੇ ਵੱਜੀ ਹੈ।
ਹਾਂ
ਅੱਗੜ ਪਿੱਛੜ ਤਿੰਨ ਗੱਡੀਆਂ ਸੀ, ਤਿੰਨਾਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ।
ਹਾਂ, ਅੱਛਾ। ਤੇ ਉਹ ਗੱਡੀ ਤੁਸੀਂ ਕਿਹਦੇ MLA ਦੇ ਸੀ?
ਹਾਂਜੀ, ਮੈਂ MLA ਸਾਹਿਬ ਦਾ ਡਰਾਈਵਰ ਹਾਂ।
ਅੱਛਾ।
ਆਪਣੇ ਗਨਮੈਨ ਵਾਲੀ ਗੱਡੀ ਮੇਰੇ ਕੋਲ ਹੁੰਦੀ ਹੈ।
ਗੋਲਡੀ ਅੱਛਾ।
ਹਾਂਜੀ, ਗੋਲਡੀ ਕੰਬੋਜ ਜਲਾਲਾਬਾਦ ਤੋਂ।
ਕਿਵੇਂ ਸੱਟਾਂ ਸੁੱਟਾਂ ਵੱਜੀਆਂ ਉਹਨਾਂ ਦੇ?
ਸੱਟਾਂ ਵੈਸੇ ਤਾਂ ਸੱਟਾਂ ਤੋਂ ਤਾਂ ਵੈਸੇ ਬਚਤੀ ਹੈ।
ਹਾਂ ਹਾਂ, ਅੱਛਾ, ਬਚਤ ਰਹਿ ਗਈ।
ਹਾਂਜੀ ਹਾਂਜੀ ਹਾਂਜੀ।
ਓਕੇ, ਜਿਹੜਾ ਐਕਸੀਡੈਂਟ ਹੋਇਆ ਜੀ, ਕਿਹਦਾ ਗੱਡੀ ਦਾ ਹੋਇਆ, ਕਿਹੜੇ ਕਿਹੜੇ?
ਇਹ ਦੋ ਗੱਡੀਆਂ, ਇੱਕ ਨੋਵਾ ਗੱਡੀ, ਦੋਨੇ ਨੋਵਾ ਗੱਡੀਆਂ, ਜਿਹਦੇ ਚ MLA ਸਾਹਿਬ ਵੀ ਨੋਵਾ 'ਚ ਸੀ।
ਹਾਂਜੀ।
ਤੇ ਇਹ ਜਿਹੜੇ ਗੱਡੀ ਪਿੱਛੋਂ ਹਿੱਟ ਹੋਈ ਆ ਉਹ ਵੀ ਨੋਵਾ ਹੈ, ਉਹ ਗੰਗਾ ਨਗਰ ਦੇ ਹੈਗੀ ਸੀ ਗੱਡੀ।
ਹਾਂਜੀ।
ਤੇ ਡਰਾਈਵਰ ਉਹਨੂੰ ਚਲਾ ਰਿਹਾ ਸੀ ਜਿਹੜਾ, ਉਹਦਾ ਨਾਂ ਹੈਗਾ ਹੈ।
ਕ੍ਰਿਸ਼ਨ ਲਾਲ ਉਹਦਾ ਇੱਕ ਮਿੰਟ, 2 ਮਿੰਟ ਭਾਈ।
ਕੋਈ ਗੱਲ ਨਹੀਂ।
ਉਹਦਾ ਨਾਮ ਵਿਜੇਪਾਲ ਹੈ ਡਰਾਈਵਰ।
ਅੱਛਾ।
ਇਹ ਗੰਗਾ ਨਗਰ ਜ਼ਿਲ੍ਹੇ ਦਾ ਸੀ ਤੇ ਉਹ ਮਤਲਬ ਪਿੱਛੋਂ ਜਦੋਂ ਉਹਨੇ ਹਿੱਟ ਕੀਤੀ, ਇਹ ਐਕਸੀਡੈਂਟ ਹੋਇਆ। ਤੇ ਬਾਕੀ ਅਸੀਂ ਵੈਰੀਫਾਈ ਪੜਤਾਲ ਕਰ ਰਹੇ ਹਾਂ।
ਅੱਛਾ, ਗੱਡੀ ਕਹਿੰਦੇ ਗੱਡੀ ਵਾਹਵਾ ਤੇਜ਼ ਸੀ ਇਹ ਜਿਹੜੀ ਦੂਜੀ।
ਉਹੀ ਪੜਤਾਲ ਕਰ ਰਹੇ ਹਾਂ ਕੀ ਹੈਗਾ। ਮੌਕੇ ਤੇ ਆਏ ਹਾਂ ਅਸੀਂ, ਦੇਖ ਰਹੇ ਹਾਂ।
ਹਾਂ।
ਤੇ ਫਿਲਹਾਲ ਅਸੀਂ ਟ੍ਰੈਫਿਕ ਦਾ ਕਰਾ ਰਹੇ ਹਾਂ, ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਸਾਈਡ ਤੇ ਕਰਾ ਰਹੇ ਹਾਂ।
ਕੋਈ MLA ਸਾਹਿਬ ਕਿਵੇਂ ਆ ਜੀ ਹੁਣ MLA ਸਾਹਿਬ?
MLA ਤਾਂ ਬਿਲਕੁਲ ਠੀਕ ਹੈ, ਬਿਲਕੁਲ।
ਕਿਹੜੇ MLA ਸੀ ਸਰ ਇਹ?
MLA Goldy Kamboj ਜੀ ਸੀ, ਉਹ ਬਿਲਕੁਲ ਸਹੀ ਆ।
Goldy Kamboj ਜਲਾਲਾਬਾਦ।
ਹਾਂਜੀ, ਉਹ ਸਾਡੇ ਆਉਣ ਤੋਂ ਪਹਿਲਾਂ ਹੀ ਚਲੇ ਗਏ, ਠੀਕ ਠਾਕ ਸੀ।
ਅੱਛਾ ਜੀ, ਠੀਕ ਠਾਕ ਹੈ।
ਹਾਂ, ਪਤਾ ਕੀਤਾ ਇੱਥੋਂ ਉਹਨਾਂ ਦੇ ਸਟਾਫ ਨੇ ਦੱਸਿਆ ਵੀ ਟੋਟਲ ਤਿੰਨ ਗੱਡੀਆਂ ਜੀ, ਇੱਕ ਦੋ MLA ਸਾਹਿਬ ਦੀਆਂ ਸੀ ਤੇ ਇੱਕ ਗੱਡੀ ਜਿਹੜੀ ਉਹ ਪਿੱਛੋਂ ਹਿੱਟ ਕੀਤਾ।
ਕਿੰਨੀਆਂ ਗੱਡੀਆਂ ਟੋਟਲ ਜੀ ਹਾਂ।